ਸਰ, ਕੀ ਕਹਿਣਾ ਹੈ ਤੁਸੀਂ?
ਜੀ, ਮੈਂ ਇੰਸਪੈਕਟਰ ਗੁਰਸੇਵਕ ਸਿੰਘ। ਅੱਜ ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਐਸਐਸਪੀ ਪਟਿਆਲਾ ਨੇ ਮੇਰੇ ਤੇ ਭਰੋਸਾ ਜਤਾਉਂਦੇ ਹੋਏ ਮੈਨੂੰ ਬਤੌਰ ਮੁੱਖ ਅਫਸਰ ਥਾਣਾ ਸਦਰ ਰਾਏਪੁਰਾ ਦੀ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ। ਜੋ ਵੀ ਇਲਾਕੇ ਦੇ ਵਿੱਚ ਕੋਈ ਕ੍ਰਾਈਮ, ਕ੍ਰਿਮੀਨਲ ਐਕਟੀਵਿਟੀਜ਼ ਹੁੰਦੀਆਂ ਨੇ, ਮੈਂ ਤੇ ਮੇਰੀ ਪੂਰੀ ਸਦਰ ਰਾਏਪੁਰੇ ਦੀ ਟੀਮ ਅਸੀਂ ਰਲ ਮਿਲ ਕੇ ਹੰਭਲਾ ਮਾਰ ਕੇ ਪੂਰਾ ਅਮਨ ਕਾਨੂੰਨ ਕਾਇਮ ਕਰਾਂਗੇ। ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਤਹਿਤ ਸਾਡੇ ਵੱਲੋਂ ਜਿਹੜੇ ਇਲਾਕੇ ਦੇ ਨਸ਼ਾ ਤਸਕਰ ਨੇ, ਉਹਨਾਂ ਨੂੰ ਹਦਾਇਤ ਆ ਵੀ ਉਹ ਆਪਣਾ ਜਿਹੜਾ ਇਹ ਕੰਮ ਛੱਡ ਦੇਣ, ਅਦਰਵਾਈਜ਼ ਅਸੀਂ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਉਹ ਕਰਾਂਗੇ। ਇਸ ਤੋਂ ਇਲਾਵਾ ਪਟਿਆਲਾ ਪੁਲਿਸ, ਰਾਏਪੁਰਾ ਪੁਲਿਸ ਪਬਲਿਕ ਦੀ ਹਿਫਾਜ਼ਤ ਵਾਸਤੇ ਹਮੇਸ਼ਾ ਖੜ੍ਹੀ ਸੀ, ਖੜ੍ਹੀ ਹੈ ਤੇ ਖੜ੍ਹੀ ਰਹੂ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।